ਥੀਆ ਸਿਰ ਥੀਆ ਤੇ ਲਾ। ਕਮਾਂਦੇ ਅਰ ਕਾਗਦੇ ਕੁੰਨੇ ਕੋਇਲਿਆ, ਮੰਦੇ ਅਮਲ ਕਰੇਂਦਿਆ ਇਹ ਸਜਾ ਤਨਾ। ਫਰੀਦਾ ਕੰਨ ਮੁਸੱਲਾ ਸੂਫ ਗਲ, ਦਿਲ ਕਾਤੀ ਗੁੜ ਵਾਤ। ਬਾਹਰ ਦਿਸੇ ਚਾਨਣਾ, ਦਿਲ ਅੰਧਿਆਰੀ ਰਾਤ। ਫਰੀਦਾ ਰਾਤੀ ਰਤ ਨ ਨਿਕਲੈ, ਜੇ ਤਨ ਚੀਰੇ ਕੋਏ। ਜੋ ਤਨ ਰਤੇ ਰੱਬ ਸਿਉ, ਤਿਨ ਤਨ ਰਤ ਨ ਹੋਏ। ਮਹੱਲਾ ਤੀਜਾ। ਇਹ ਤਨ ਸਭੋ ਰਤ ਹੈ, ਰਤ ਬਿਨ ਤਨ ਨ ਹੋਏ। ਜੋ ਸਹਿ ਰਤੇ ਆਪਣੇ, ਤਿਤ ਤਨ ਲੋਭ ਰਤ ਨ ਹੋਏ। ਭੈ ਭਇਆ ਤਨ ਖੀਣ ਹੋਏ, ਲੋਭ ਰਤ ਵਿੱਚੋਂ ਜਾਏ। ਜਿਉ ਬਸੰਤਰ ਧਾਤ ਸੁੱਧ ਹੋਏ, ਤਿਉ ਹਰ ਕਾ ਭਉ ਦੁਰਮਤ ਮੈਲ ਗਵਾਏ। ਨਾਨਕ ਤੇ ਜਨ ਸੋਹਣੇ।